ਉਹ ਸਰਪੰਚ ਨੇ, ਪਿੰਡ ਵਾਲੇ ਨੇ ਫੋਨ ਲਾਇਆ ਜੀ ਵੀ ਮੇਰੀ ਭੈਣ ਨੂੰ ਵੀ ਆ ਤੁਹਾਡੇ ਰਿਸ਼ਤੇਦਾਰਾਂ ਦੀ ਮੁੰਡੇ ਦੀ ਡੈਥ ਹੋ ਗਈ। ਉਹ ਕਹਿੰਦੀ ਨਹੀਂ ਜੀ। ਵਿਸ਼ਾਲ ਕਿਵੇਂ ਆ? ਉਹ ਕਹਿੰਦਾ ਮੈਂ ਤਾਂ ਸਹੀ ਆ ਬਈ, ਮੈਂ ਤਾਂ ਇੱਥੇ ਕੰਮ ਕਰ ਰਿਹਾ, ਮਾਮੇ ਦਾ ਘਰ ਹੈ ਇਹਦਾ ਜੀ, ਠੀਕ ਹੈ, ਇੱਥੇ ਕੰਮ ਚੱਲਦਾ ਪਿਆ। ਫਿਰ ਉਹਨਾਂ ਨੇ ਫੋਨ ਲਾ ਕੇ ਸਾਰੀ ਸਰਪੰਚ ਨੂੰ ਵੀ ਇਹਦੀ ਗੱਲਬਾਤ ਕਰਵਾਈ ਤੇ ਉੱਥੇ ਮਤਲਬ ਜਿਹੜੀ ਇਹਨਾਂ ਨੇ ਪਾਲਿਸੀਆਂ ਵਗੈਰਾ ਕਰਾਈਆਂ ਜੀ, ਫਿਰ ਉਹ ਉੱਥੋਂ ਝੂਠੀ ਇਹਨਾਂ ਨੇ ਮਤਲਬ ਮੋਹਰਾਂ ਲਵਾਈਆਂ ਸੁਖਦੇਵ ਨੇ ਜੀ, ਝੂਠੇ ਸਿਗਨੇਚਰ ਕੀਤੇ ਸਰਪੰਚ ਦੇ, ਤੇ ਉਹ ਕਰਾ ਕਰੂ ਕੇ ਇਹਨੇ 'ਚ ਫਿਰ ਸਰਪੰਚ ਨੇ ਕਿਹਾ ਵੀ ਮੈਨੂੰ ਵੀ ਡਰ ਹੈ।
ਹੱਥ ਦੇ ਵਿੱਚ ਇਹ ਦੋ ਕਾਗਜ਼ ਆ ਤੇ ਦੋਵੇਂ ਕਾਗਜ਼ ਆ ਜਿਹੜੇ ਉਹ ਤੁਹਾਨੂੰ ਹੈਰਾਨ ਕਰ ਦੇਣਗੇ। ਇਹਨਾਂ ਕਾਗਜ਼ਾਂ ਦੀ ਸੱਚਾਈ ਕੀ ਆ ਤੇ ਅਸਲ ਸੱਚਾਈ ਕੀ ਹੈ। ਇਸ ਦੇ ਉੱਤੇ ਬਤੌਰ ਐਸਐਮਓ ਦੇ ਸਾਈਨ ਹੋਏ ਆ ਤੇ ਨਾਲ ਹੀ ਆ ਜਿਹੜਾ ਤੁਹਾਨੂੰ ਦੱਸ ਦਈਏ ਕਿ ਇਹ ਮੌਤ ਦਾ ਸਰਟੀਫਿਕੇਟ ਆ, ਪਰ ਸਰਟੀਫਿਕੇਟ ਮੌਤ ਦਾ, ਪਰ ਹੈਰਾਨੀ ਹੋਊਗੀ ਤੁਹਾਨੂੰ ਜਾਣ ਕੇ ਕਿ ਜਿਸ ਵਿਸ਼ਾਲ ਦਾ ਇਹ ਸਰਟੀਫਿਕੇਟ ਆ, ਉਹ ਵਿਸ਼ਾਲ ਅੱਜ ਇਸ ਟਾਈਮ ਸਾਡੇ ਨਾਲ ਜਿਉਂਦਾ ਖੜਾ ਹੈਗਾ। ਇਸ ਟਾਈਮ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਨਵੀਂਪੁਰ 'ਤੇ ਖੜੇ ਹੋਏ ਆ ਤੇ ਮੇਰੇ ਹੱਥ ਦੇ ਵਿੱਚ ਇਹ ਦੋ ਕਾਗਜ਼ ਆ ਤੇ ਦੋਵੇਂ ਕਾਗਜ਼ ਆ ਜਿਹੜੇ ਉਹ ਤੁਹਾਨੂੰ ਹੈਰਾਨ ਕਰ ਦੇਣਗੇ। ਇਹਨਾਂ ਕਾਗਜ਼ਾਂ ਦੀ ਸੱਚਾਈ ਕੀ ਆ ਤੇ ਅਸਲ ਸੱਚਾਈ ਕੀ ਹੈਗੀ ਆ। ਪਹਿਲਾ ਕਾਗਜ਼ ਤਾਂ ਇਹ ਹੈਗਾ ਕਿ ਨਾਨਕਸਰ ਠਾਠ ਜਲ ਪ੍ਰਵਾਹ ਅਸਥਾਨ ਬਾਬਾ ਕੁੰਦਨ ਸਿੰਘ ਧਾਮ ਹਰੀਕੇ ਪੱਤਣ ਜੀ ਨਾਲ ਤਰਨ ਤਾਰਨ ਲਿਖਿਆ ਹੋਇਆ ਤੇ ਲਿਖਿਆ ਹੋਇਆ ਮ੍ਰਿਤਕ ਦਾ ਨਾਮ ਵਿਸ਼ਾਲ ਤੇ ਸੁਪੁੱਤਰ ਵਿਜੇ ਕੁਮਾਰ, ਪਿੰਡ ਕੋਟ ਕਰੋੜ ਕਲਾਂ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ। ਇਸ ਤੋਂ ਅੱਗੇ ਨਾਮ ਲਿਖਿਆ ਹੋਇਆ, ਆਧਾਰ ਕਾਰਡ ਨੰਬਰ ਲਿਖਿਆ ਹੋਇਆ, ਸਭ ਕੁਝ ਲਿਖਿਆ ਹੋਇਆ। ਨਾਲ ਹੀ ਆ ਜਿਹੜਾ ਉਹ ਇਹ ਵੀ ਹੈ ਲਿਖਿਆ ਹੋਇਆ ਕਿ ਇਹ ਵਿਅਕਤੀ ਹੈ ਜਿਹੜਾ ਉਹ ਮਰ ਚੁੱਕਿਆ। ਤੇ ਆ ਦੂਸਰਾ ਕਾਰਡ ਆ ਜਿਹੜਾ, ਦੂਸਰਾ ਸਰਟੀਫਿਕੇਟ ਆ ਜਿਹੜਾ, ਇਹ ਦਿਖਾ ਦਿੱਤਾ ਜਾਵੇ, ਇਹ ਮੌਤ ਦਾ ਸਰਟੀਫਿਕੇਟ ਹੈਗਾ ਤੇ ਇਸ ਦੇ ਉੱਤੇ ਮ੍ਰਿਤਕ ਦਾ ਨਾਮ ਵਿਸ਼ਾਲ, ਲਿੰਗ ਪੁਰਸ਼, ਜੀਵਨ ਸਾਥੀ ਦਾ ਨਾਮ ਸੰਜਨਾ, ਪਿਤਾ ਦਾ ਨਾਮ ਵਿਜੇ ਕੁਮਾਰ, ਮਾਤਾ ਦਾ ਨਾਮ ਕਿਰਨ। ਤੇ ਇਸ ਦੇ ਉੱਤੇ ਬਤੌਰ ਐਸਐਮਓ ਦੇ ਸਾਈਨ ਹੋਏ ਆ ਤੇ ਨਾਲ ਹੀ ਆ ਜਿਹੜਾ ਤੁਹਾਨੂੰ ਦੱਸ ਦਈਏ ਕਿ ਇਹ ਮੌਤ ਦਾ ਸਰਟੀਫਿਕੇਟ ਆ, ਪਰ ਸਰਟੀਫਿਕੇਟ ਮੌਤ ਦਾ, ਪਰ ਹੈਰਾਨੀ ਹੋਊਗੀ ਤੁਹਾਨੂੰ ਜਾਣ ਕੇ ਕਿ ਜਿਸ ਵਿਸ਼ਾਲ ਦਾ ਇਹ ਸਰਟੀਫਿਕੇਟ ਆ, ਉਹ ਵਿਸ਼ਾਲ ਅੱਜ ਇਸ ਟਾਈਮ ਸਾਡੇ ਨਾਲ ਜਿਉਂਦਾ ਖੜਾ ਹੈਗਾ। ਤੇ ਇਸ ਮਾਮਲੇ ਦੇ ਵਿੱਚ ਆ ਜਿਹੜਾ ਸਮੁੱਚਾ ਪ੍ਰਸ਼ਾਸਨ ਕਿਤੇ ਨਾ ਕਿਤੇ ਜ਼ਿੰਮੇਵਾਰ ਹੈਗਾ, ਕਿਉਂਕਿ ਐਡਾ ਵੱਡਾ ਸਰਟੀਫਿਕੇਟ ਬਣ ਜਾਣਾ। ਇਸ ਤੋਂ ਬਿਨਾ ਜੋ ਆਧਾਰ ਕਾਰਡ ਆ, ਆਧਾਰ ਕਾਰਡ ਦੇ ਵਿੱਚ ਵੀ ਇਹ ਗੱਲ ਹੁਣ ਸਪਸ਼ਟ ਆਉਂਦੀ ਹੈਗੀ ਆ ਕਿ ਇਹ ਵਿਅਕਤੀ ਆ ਜਿਹੜਾ ਹੁਣ ਇਸ ਟਾਈਮ ਜਿਉ ਨਹੀਂ ਰਿਹਾ ਹੈਗਾ, ਪਰ ਅਸਲ ਦੇ ਵਿੱਚ ਇਹ ਵਿਅਕਤੀ ਜਿਉਂਦਾ ਹੈਗਾ। ਕਿਵੇਂ ਮਰਿਆ ਘੋਸ਼ਿਤ ਕੀਤਾ ਹੈਗਾ ਇਸ ਨੂੰ, ਕਾਗਜ਼ਾਂ ਦੇ ਵਿੱਚ ਕਿਵੇਂ ਮਰਿਆ ਦਿਖਾਇਆ ਜਾ ਰਿਹਾ ਹੈਗਾ, ਪ੍ਰਸ਼ਾਸਨ ਹਾਲ ਤੀਕ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਆ, ਕਾਰਵਾਈ ਢਿੱਲੀ ਮੱਠੀ ਕਿਉਂ ਹੈਗੀ ਆ? ਤਮਾਮ ਸਵਾਲਾਤ ਨੇ। ਜੇਕਰ ਇੱਕ ਗੱਲ ਇੱਥੇ ਹੋਰ ਵੀ ਨਾਲ ਲੱਗਵੀਂ ਹੈਗੀ ਆ, ਜੇਕਰ ਇਸ ਤਰ੍ਹਾਂ ਦਾ ਮਾਮਲਾ ਕਿਸੇ ਤਕੜੇ ਘਰ ਦੇ ਮੁੰਡੇ ਦੇ ਨਾਲ ਵਾਪਰਿਆ ਹੁੰਦਾ ਤਾਂ ਹੁਣ ਨੂੰ ਕਦੋਂ ਦੀ ਕਾਰਵਾਈ ਹੋ ਜਾਣੀ ਸੀਗੀ, ਪਰ ਜਦੋਂ ਆਮ ਲੋਕਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਪਤਾ ਨਹੀਂ ਇਹ ਪੰਜਾਬ ਦੇ ਵਿੱਚ ਕਿੰਨੀਆਂ ਕੁ ਘਟਨਾਵਾਂ ਹੋਣਗੀਆਂ, ਪਰ ਜਦੋਂ ਇੱਕ ਆਮ ਮਜ਼ਦੂਰ ਕਿਰਤੀ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾਗਾ। ਵੱਡੇ ਵੱਡੇ ਅਫਸਰ ਵੀ ਆ ਜਿਹੜੇ ਤਨਖਾਹਾਂ ਦਾ ਆਨੰਦ ਮਾਣੀ ਜਾਂਦੇ ਆ, ਪਰ ਇਸ ਤਰ੍ਹਾਂ ਦੇ ਕਿੰਨੇ ਨੌਜਵਾਨ ਆ ਜਿਹੜੇ ਅੱਜ ਪਤਾ ਨਹੀਂਗਾ ਪੰਜਾਬ ਦੀ ਧਰਤੀ ਦੇ ਉੱਤੇ ਮ੍ਰਿਤਕ ਘੋਸ਼ਿਤ ਕੀਤੇ ਹੋਏ ਤੇ ਉਹਨਾਂ ਦੇ ਨਾਲ ਵੱਡੇ ਵੱਡੇ ਫਰਾਡ ਹੋ ਰਹੇ ਆ। ਤੁਹਾਨੂੰ ਦੱਸ ਦਈਏ ਕਿ ਇਸ ਲੜਕੇ ਦਾ ਜਿਹੜਾ ਇਹ ਵੀ ਦੱਸਿਆ ਹੋਇਆ ਕਿ ਇਸ ਲੜਕੇ ਦੀ ਪਤਨੀ ਵੀ ਆ, ਪਰ ਤੁਹਾਨੂੰ ਦੱਸ ਦਈਏ ਸੱਚਾਈ ਇਸ ਤੋਂ ਉਲਟ ਹੈਗੀ ਆ, ਇਹ ਲੜਕਾ ਹਾਲ ਤੀਕ ਵਿਆਹਿਆ ਹੀ ਨਹੀਂਗਾ। ਤਮਾਮ ਗੱਲਾਂ ਬਾਤਾਂ ਨੇ, ਆਪਾਂ ਇਹਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਤੇ ਮੈਂ ਨਵੇਂ ਪੁਰਵੇ ਤੋਂ ਰਹਿਣ ਵਾਲਾ ਜੀ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਸਾਡੇ ਕੋਲ ਆਹ ਸਰਟੀਫਿਕੇਟ ਆ ਤੁਹਾਡਾ ਮੌਤ ਦਾ ਸਰਟੀਫਿਕੇਟ, ਤੇ ਨਾਲ ਹੀ ਆ ਜਿਹੜਾ ਜਿੱਥੇ ਤੁਹਾਡੀ ਫੁੱਲ ਪਾਏ ਗਏ ਹੈਗੇ ਹਨਾ, ਤੇ ਉਹ ਵੀ ਪਰਚੀ ਹੈਗੀ ਸਾਡੇ ਕੋਲੇ, ਪਰ ਤੁਸੀਂ ਜਿਉਂਦੇ ਜਾਗਦੇ ਹੋ, ਕਿਵੇਂ ਬਣੀ ਆ ਇਹ ਸਰਟੀਫਿਕੇਟ? ਤੁਹਾਨੂੰ ਇਸ ਬਾਰੇ ਕੀ ਜਾਣਕਾਰੀ ਹੈਗੀ, ਕਿੱਥੋਂ ਪਤਾ ਲੱਗਿਆ ਹੈਗਾ?
ਹਾਂਜੀ, ਸਾਡੇ ਇੱਥੇ ਸੀਤਾ ਨਾਮ ਦੀ ਜਨਾਨੀ ਰਹਿੰਦੀ, ਜਿੱਥੇ ਮੈਂ ਰੈਂਟ 'ਤੇ ਰਹਿੰਦਾ ਸੀਗਾ। ਉੱਥੇ ਮੈਨੂੰ ਮੰਮੀ ਨੂੰ ਕਹਿ ਰਹੀ ਸੀ ਤੈਨੂੰ 70,000 ਰੁਪਈਏ ਦਾ ਲੋਨ ਦਵਾ ਦਿੰਦੇ ਹਾਂ, ਅਤੇ ਮੰਮੀ ਕਹਿੰਦੀ ਕੋਈ ਗੱਲ ਨਹੀਂ ਦਵਾ ਦਿਓ।
ਹਾਂ
ਅਤੇ ਮੰਮੀ ਨੇ ਸਾਰੇ ਮੇਰੇ ਡਾਕੂਮੈਂਟ ਦੇ ਦਿੱਤੇ ਅਤੇ ਮੈਨੂੰ ਕਹਿੰਦੀ ਬਈ ਤੂੰ 10,000 ਰੁਪਈਆ ਲੈ ਕੇ ਉੱਥੇ ਆਇਆ ਫਿਰੋਜ਼ਪੁਰ ਸਿਟੀ ਦਿੱਲੀ ਗੇਟ ਕੋਲੇ, 10,000 ਰੁਪਈਆ ਲੈ ਕੇ ਅਤੇ ਡਾਕੂਮੈਂਟ ਲੈ ਕੇ ਆਇਆ।
ਹਾਂ
ਮੈਂ ਉੱਥੇ ਗਿਆ ਚਲਾ, 10,000 ਰੁਪਈਆ ਉਹਨਾਂ ਨੇ ਫੜ ਲਿਆ ਮੇਰੇ ਤੋਂ ਉੱਥੇ।
ਹਾਂ
ਉਸ ਤੋਂ ਬਾਅਦ ਮੈਨੂੰ IDB bank ਦੇ ਵਿੱਚ ਲੈ ਗਏ, ਉੱਥੇ ਮੇਰੇ 'ਤੇ ਫਿੰਗਰਪ੍ਰਿੰਟ ਅਤੇ ਆਈਸ ਸਕੈਨ ਕਰਵਾ ਕੇ ਮੈਨੂੰ ਕਹਿੰਦੇ ਤੂੰ ਗੱਡੀ 'ਚ ਬਹਿ।
ਹਾਂ
ਇੱਕ ਹੋਰ ਮੁੰਡਾ ਸੀਗਾ, ਉਸ ਤੋਂ ਬਾਅਦ ਉਹਨੂੰ ਅੰਦਰ ਲੈ ਕੇ ਗਏ ਚਲੇ।
ਹਾਂ।
ਉਸ ਤੋਂ ਬਾਅਦ ਉਹਨਾਂ ਨੇ ਬਾਇਓਮੈਟ੍ਰਿਕ ਚੇਂਜ ਚੂੰਜ ਕਰ ਦਿੱਤੀ।
ਅੱਛਾ, ਇਸ ਤੋਂ ਬਾਅਦ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਵੀ ਤੁਹਾਡੀ ਡੈਥ ਹੋ ਚੁੱਕੀ ਆ?
ਹਾਂਜੀ। ਜਿੱਥੇ ਮੈਂ ਪਹਿਲਾਂ ਕੋਟ ਕਰੋੜ ਕਲਾਂ ਰਹਿੰਦਾ ਸੀਗਾ, ਉੱਥੋਂ ਦੇ ਸਰਪੰਚ ਨੇ ਦੱਸਿਆ ਸੀਗਾ, ਵੀਰੇ ਨੂੰ ਫੋਨ ਕੀਤਾ ਸੀਗਾ।
ਹੂੰ ਹੂੰ
ਵੀਰੇ ਨੂੰ ਕਹਿੰਦਾ ਵਿਸ਼ਾਲ ਦੀ ਡੈਥ ਹੋ ਗਈ ਹੈ ਅਤੇ ਇੱਕ ਤੁਹਾਨੂੰ ਪਤਾ ਘਰ ਪੈ ਰਿਹਾ ਵਾ ਵੀਰੇ ਉਹਨਾਂ ਦਾ, ਅਤੇ ਮੈਂ ਇੱਥੇ ਕੰਮ ਕਰਦਾ ਪਿਆ। ਵੀਰਾ ਕਹਿੰਦਾ ਨਹੀਂ, ਉਹ ਤਾਂ ਇੱਥੇ ਕੰਮ ਕਰ ਰਿਹਾ, ਗੱਲ ਕਰਵਾ ਦਿੰਦਾ। ਵੀਰੇ ਨੇ ਵੀਡੀਓ ਕਾਲ 'ਤੇ ਵੀ ਗੱਲ ਕਰਵਾਈ ਅਤੇ ਵੈਸੇ ਵੀ ਗੱਲ ਕੀਤੀ। ਉਹ ਕਹਿੰਦਾ ਨਹੀਂ, ਉਹ ਫਿਰ ਬਾਅਦ 'ਚ ਕਹਿੰਦੇ ਨਹੀਂ ਠੀਕ ਹੈ, ਗੱਲ ਕੀਤੀ ਉਹਨਾਂ ਨੇ। ਹਾਂਜੀ।
ਅੱਛਾ ਬਈ, ਇਹ ਦੱਸੋ ਕਿ ਤੁਹਾਡੇ ਵੈਰੀਫਾਈ ਕਰਨ ਵਾਸਤੇ ਕਿੰਨੀਆਂ ਕੁ ਬੈਂਕਾਂ ਘਰੇ ਆਈਆਂ ਹੈਗੀਆਂ ਜਿਨ੍ਹਾਂ ਨੇ ਇਹ ਵੈਰੀਫਾਈ ਕਰਨਾ ਸੀਗਾ ਕਿ ਵਿਸ਼ਾਲ ਆ ਜਿਹੜਾ ਉਹ ਮ੍ਰਿਤਕ ਆ?
ਪੰਜ ਬੈਂਕਾਂ ਤੋਂ ਆਏ ਸੀਗੇ।
ਹੂੰ
ਇੱਕ HDFC 'ਚੋਂ ਆਏ ਸੀਗੇ, ਇੱਕ ਬਿਰਲਾ, ਪਤਾ ਨਹੀਂ ਬਿਰਲਾ ਸੀਗੇ, ਹਾਂ, ਇੱਕ ਉਹ ਕੈਪੀਟਲ ਸਮਾਲ ਸੀਗੀ, ਬਾਕੀਆਂ ਦੇ ਨਹੀਂ ਨਾਂ ਪਤਾ।
ਹਾਂ, ਠੀਕ ਹੈ, ਚਲੋ, ਹਾਂ ਹਾਂ, ਠੀਕ ਹੈ, ਹਾਂ। ਅੱਛਾ, ਅਲੱਗ-ਅਲੱਗ ਬੈਂਕਾਂ ਤੋਂ ਕੀ ਤੁਹਾਡੇ ਨਾਂ ਦੇ ਉੱਤੇ ਬੀਮਾ ਕਰਵਾ ਲਿਆ ਗਿਆ?
ਹਾਂਜੀ ਹਾਂਜੀ, ਇਸ ਗੱਲ ਦਾ ਮੈਨੂੰ ਪਤਾ ਨਹੀਂ ਸੀਗਾ। ਮੈਂ ਲੋਨ ਦੇ ਕਰਕੇ ਮੰਮੀ ਨੇ ਮੇਰੇ ਡਾਕੂਮੈਂਟ ਦਿੱਤੇ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਨਹੀਂ ਸੀਗਾ।
ਹਾਂ ਹਾਂ
ਹਾਂਜੀ, ਬਈ ਇਹ ਕੁਛ ਕਰਨਾ, ਤੇਰਾ ਡੈਥ ਸਰਟੀਫਿਕੇਟ ਬਣਾ ਦੇਣਾ, ਤੇਰੇ ਫੁੱਲ ਤਾਰ ਦੇਣੇ, ਇਹ ਕੁਛ ਨਹੀਂ ਮੈਨੂੰ ਦੱਸਿਆ ਸੀਗਾ ਉਹਨਾਂ ਨੇ।
ਹਾਂ। ਹੂੰ। ਹੁਣ ਸਮੱਸਿਆਵਾਂ ਕੀ ਕੀ ਆ ਰਹੀਆਂ ਹੈਗੀਆਂ ਤੁਹਾਨੂੰ ਇਹਦੀ ਵਜ੍ਹਾ ਕਰਕੇ?
ਸਮੱਸਿਆਵਾਂ ਆ ਰਹੀਆਂ ਜੀ, ਜੇ ਮੈਂ ਸਿਮ ਲੈਣਾ, ਉੱਥੇ ਵੀ ਮੇਰਾ ਆਧਾਰ ਕਾਰਡ ਬੰਦ। ਜੇ ਮੈਂ ਕੰਮ ਕਿਤੇ ਕੰਮ ਕੁੰਮ ਤੇ ਲੱਗਦਾ, ਉੱਥੇ ਕਹਿੰਦੇ ਵੀ ਤੂੰ ਆਪਦਾ ਆਧਾਰ ਕਾਰਡ ਦੇ। ਉੱਥੇ ਆਧਾਰ ਕਾਰਡ ਮੇਰਾ ਡੈਥ ਸਰਟੀਫਿਕੇਟ ਉਹ ਬਣਿਆ ਹੋਇਆ, ਆਧਾਰ ਕਾਰਡ ਚੱਲ ਹੀ ਨਹੀਂ ਰਿਹਾ ਜੀ।
ਅੱਛਾ।
ਹਾਂਜੀ।
ਪ੍ਰਸ਼ਾਸਨ ਤੀਕ ਪਹੁੰਚ ਕੀਤੀ ਤੁਸੀਂ?
ਹਾਂਜੀ, ਕੀਤੀ ਸੀਗੀ ਤੇ ਉਹ ਜਿੰਨਾ ਸੀਤਾ ਤੇ ਅਨਮੋਲ ਤੇ ਸੁਖਦੇਵ ਸੀਗੇ ਜੀ।
ਹਾਂ।
ਸੀਤਾ ਨੂੰ ਤੇ ਅਨਮੋਲ ਨੂੰ ਛੱਡ ਦਿੱਤਾ, ਇਕੱਲਾ ਸੁਖਦੇਵ। ਸੀਤਾ ਨੂੰ ਮੈਂ ਜਾਣਦਾ ਸੀਗਾ ਜੀ, ਜਿਹਨੂੰ ਮੈਂ ਡਾਕੂਮੈਂਟ ਦਿੱਤਾ ਜੀ, ਉਹਨੂੰ ਛੱਡ ਦਿੱਤਾ ਤੇ ਦੋਨਾਂ ਨੂੰ ਛੱਡ ਦਿੱਤਾ ਤੇ ਸੁਖਦੇਵ ਨੂੰ ਅਰੈਸਟ ਕੀਤਾ ਹੋਇਆ ਜੀ।
ਅੱਛਾ।
ਹਾਂਜੀ।
ਜਿਹੜੀ ਲੜਕੀ ਤੁਹਾਡੀ ਪਤਨੀ ਬਣਾਈ ਗਈ ਹੈਗੀ ਆ, ਉਹਨੂੰ ਤੁਸੀਂ ਜਾਣਦੇ ਹੋ?
ਨਹੀਂ, ਮੈਂ ਤਾਂ ਵੇਖਿਆ ਵੀ ਨਹੀਂ ਅੱਜ ਤੱਕ ਹੀ ਉਹਨੂੰ।
ਅੱਛਾ।
ਹਾਂਜੀ।
ਇਹਨਾਂ ਤਿੰਨਾਂ ਜੋ ਵੀ ਸੀਤਾ ਜਾਂ ਸੁਖਦੇਵ ਆ ਜਾਂ ਥਰਡ ਪਰਸਨ ਹੈਗਾ, ਇਹਨਾਂ ਤਿੰਨਾਂ ਦੇ ਵਿੱਚੋਂ ਉਸ ਲੜਕੀ ਦੇ ਨਾਲ ਕੋਈ ਸੰਪਰਕ ਹੈ ਕਿਸੇ ਦੇ?
ਹਾਂਜੀ। ਹਾਂਜੀ ਹੈਗਾ।
ਕਿਹਦੇ ਹੈਗੇ ਆ?
ਸੁਖਦੇਵ ਦਾ ਜੀ।
ਕੀ ਸੁਖਦੇਵ ਦੀ ਉਹ ਲੜਕੀ ਕੀ ਲੱਗਦੀ ਜਿਹੜੀ ਤੁਹਾਡੀ ਪਤਨੀ ਬਣਾਈ ਗਈ ਹੈ ਕਾਗਜ਼ਾਂ 'ਚ?
ਉਹ ਭਾਂਜੀ ਲੱਗਦੀ ਹੈ।
ਅੱਛਾ, ਭਾਂਜੀ ਲੱਗਦੀ।
ਹਾਂਜੀ।
ਅੱਛਾ, ਹੁਣ ਪ੍ਰਸ਼ਾਸਨ ਨੇ ਤੁਹਾਨੂੰ ਕੀ ਭਰੋਸਾ ਦਵਾਇਆ ਹੈਗਾ ਵੀ ਤੁਹਾਡਾ ਮਾਮਲਾ ਸੋਲਵ ਕਰ ਦਿਆਂਗੇ?
ਨਹੀਂ, ਹਾਲੇ ਤੱਕ ਤਾਂ ਕੁਛ ਨਹੀਂ ਦਵਾਇਆ ਗਿਆ।
ਜੀ।
ਹਾਂਜੀ।
ਹਾਂਜੀ, ਇਹ ਸਾਡੇ ਸਰਪੰਚ, ਮੇਰੀ ਸਿਸਟਰ ਰਹਿੰਦੀ ਸੀ ਜੀ ਉੱਥੇ ਉਸ ਪਿੰਡ 'ਚ ਜੀ। ਅਸੀਂ ਉੱਥੇ ਰਹਿ ਕੇ ਆਏ ਸੀ ਜੀ ਰੈਂਟ ਤੇ। ਇਹਦੇ ਪਾਪਾ ਜੀ ਕਰਦੇ ਸੀ, ਪੈਂਟਰ ਸੀ, ਕੰਮ ਦਾ ਰੰਗ ਦਾ ਕੰਮ ਕਰਦੇ ਸੀ ਤੇ ਅਸੀਂ ਉੱਥੇ ਰਹਿਣ ਲੱਗ ਗਏ। ਸਾਡੇ ਡਾਕੂਮੈਂਟਸ ਵੀ ਉੱਥੋਂ ਦੇ ਬਣ ਗਏ ਸੀ ਜੀ। ਤੇ ਫਿਰ ਉਸ ਤੋਂ ਬਾਅਦ ਉਹ ਸਰਪੰਚ ਨੇ, ਪਿੰਡ ਵਾਲੇ ਨੇ ਫੋਨ ਲਾਇਆ ਜੀ ਵੀ ਮੇਰੀ ਭੈਣ ਨੂੰ ਵੀ ਆਹ ਤੁਹਾਡੇ ਰਿਸ਼ਤੇਦਾਰਾਂ ਦੀ ਮੁੰਡੇ ਦੀ ਡੈਥ ਹੋ ਗਈ। ਉਹ ਕਹਿੰਦੀ ਨਹੀਂ ਜੀ। ਵੀ ਫਿਰ ਉਹਨਾਂ ਨੇ ਫੋਨ ਲਾਇਆ ਮੇਰੀ ਭੈਣ ਦੇ ਮੁੰਡੇ ਨੇ ਵੀ ਮੈਂ ਵਿਸ਼ਾਲ ਕਿਵੇਂ ਆ? ਉਹ ਕਹਿੰਦਾ ਮੈਂ ਤਾਂ ਸਹੀ ਆ ਬਈ, ਮੈਂ ਤਾਂ ਇੱਥੇ ਕੰਮ ਕਰ ਰਿਹਾ, ਮਾਮੇ ਦਾ ਘਰ ਹੈ ਇਹਦਾ ਜੀ, ਠੀਕ ਹੈ, ਇੱਥੇ ਕੰਮ ਚੱਲਦਾ ਪਿਆ। ਫਿਰ ਉਹਨਾਂ ਨੇ ਫੋਨ ਲਾ ਕੇ ਸਾਰੀ ਸਰਪੰਚ ਨੂੰ ਵੀ ਇਹਦੀ ਗੱਲਬਾਤ ਕਰਵਾਈ ਤੇ ਉੱਥੇ ਮਤਲਬ ਜਿਹੜੀ ਇਹਨਾਂ ਨੇ ਪਾਲਿਸੀਆਂ ਵਗੈਰਾ ਕਰਾਈਆਂ ਜੀ, ਫਿਰ ਉਹ ਉੱਥੋਂ ਝੂਠੀ ਇਹਨਾਂ ਨੇ ਮਤਲਬ ਮੋਹਰਾਂ ਲਵਾਈਆਂ ਸੁਖਦੇਵ ਨੇ ਜੀ, ਝੂਠੇ ਸਿਗਨੇਚਰ ਕੀਤੇ ਸਰਪੰਚ ਦੇ ਤੇ ਉਹ ਕਰਾ ਕਰੂ ਕੇ ਇਹਨੇ 'ਚ ਫਿਰ ਸਰਪੰਚ ਨੇ ਕਿਹਾ ਵੀ ਮੈਨੂੰ ਵੀ ਡਰ ਹੈ ਸਰਪੰਚੀ ਦਾ, ਵੀ ਮੈਂ ਇਹਨਾਂ ਨੂੰ ਇਤਲਾਹ ਕਰਾਂ ਸਾਰਿਆਂ ਨੂੰ ਵੀ ਆਹ ਤੁਹਾਡੇ ਨਾਲ ਫਰੋਡ ਹੋ ਰਿਹਾ ਜੋ ਵੀ ਆ, ਵੀ ਮੇਰੇ ਕੋਲ ਸਾਰਾ ਸਟਾਫ ਆਇਆ ਬੀਮਾ ਪਾਲਿਸੀ ਦਾ। ਤੇ ਜੀ ਇਹਨਾਂ ਨੇ ਮੇਰੇ ਤੋਂ ਝੂਠ ਬੋਲ ਕੇ ਡਾਕੂਮੈਂਟਸ ਲਿੱਤੇ ਸੀ ਸਾਰੇ ਜੀ।
ਕੀ ਕਹਿ ਕੇ ਲਿਆ ਸੀ ਤੁਹਾਡੇ ਤੋਂ ਡਾਕੂਮੈਂਟ?
ਇਹ ਕਹਿੰਦੇ ਸੀ ਮੋਦੀ ਸਰਕਾਰ ਵੱਲੋਂ ਜੀ ਸਕੀਮ ਆਈ ਹੈ ਤੇ ਤੁਹਾਨੂੰ ਲੋਨ ਦਵਾਨੇ ਆ, ਇਹ ਮੋੜਨਾ ਨਹੀਂ ਪੈਣਾ। ਹਰ ਗਰੀਬ ਬੰਦੇ ਨੂੰ ਦੇਖੋ ਜੀ ਹੁੰਦਾ ਵੀ ਚਲੋ ਸਾਡੀ ਕੋਈ ਜਗ੍ਹਾ ਬਣ ਜੇਗੀ। ਅਸੀਂ ਜੀ ਕਿਰਾਏ ਤੇ ਰਹਿੰਦੇ ਸੀ ਜੀ। ਇੱਥੇ ਵੀ ਇਹਨਾਂ ਨੇ ਮੈਨੂੰ ਐਂ ਕਹਿ ਕੇ ਕੀਤਾ ਸੀ। ਮੈਂ ਮੁੰਡੇ ਤੋਂ ਸਲਾਹ ਲਿੱਤੀ, ਮੈਂ ਕਹਿੰਦਾ ਮੰਮੀ ਚੱਲ ਨਹੀਂ ਮੋੜਨਾ ਪੈਣਾ ਤੇ ਤੂੰ ਦੇ ਦੇ ਡਾਕੂਮੈਂਟਸ ਮੇਰੇ ਤੇ ਆਪਾਂ ਲੋਨ ਲੈ ਕੇ ਕੋਈ ਜਗ੍ਹਾ ਬਣਾ ਲੈਣੀ। ਤੇ ਮੈਂ ਤਾਂ ਇਸ ਚੱਕਰ 'ਚ ਦਿੱਤਾ ਸੀ ਜੀ। ਅੱਗੇ ਜੀ ਮੈਨੂੰ ਨਹੀਂ ਪਤਾ। ਮੇਰੀ ਤਾਂ ਇਹੀ ਬੇਨਤੀ ਹੈ ਸਰਕਾਰ ਵੱਲੋਂ ਵੀ ਇਹਨਾਂ ਨੂੰ ਨਾ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ, ਜਿਹੜਾ ਮੇਰੇ ਪੁੱਤ ਨਾਲ ਜੀਂਦੇ ਜੀ ਮਾਰਤਾ। ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਇਹ ਕਹਿੰਦੀ ਆ ਜਿਹੜੀ ਅੱਜ ਕੁੜੀ ਛੱਡੀ ਹੋਈ ਹੈ, ਮੁੰਡਾ ਛੱਡਿਆ ਹੋਇਆ, ਮੇਰਾ ਪੋਤਾ ਜੀ ਕੁਆਰਾ ਹੈ ਜੀ, ਠੀਕ ਹੈ, ਉਹਨੇ ਇਸੇ ਤੰਗੀਆਂ ਮਾਰੇ ਪੜ੍ਹਾਈ ਕੰਪਲੀਟ ਨਹੀਂ ਕੀਤੀ।
ਤੇ ਘਰ ਦੇ ਹਾਲਾਤ ਵੇਖ ਕੇ ਜੀ ਦਿਹਾੜੀ ਦੱਪਾ ਕਰਦਾ ਰਿਹਾ, ਠੀਕ ਹੈ ਜੀ। ਹਾਂ, ਜਿਹੜਾ ਮੁੰਡਾ 400 ਦਿਹਾੜੀ ਲੈ ਰਿਹਾ, ਦੇਖੋ ਜੀ, ਤੇ ਉਹ ਕਿੱਥੋਂ ਐਡਾ ਵੱਡਾ ਫਰੋਡ ਕਰੇਗਾ? ਹਾਂ, ਫਿਰ ਕਹਿ ਦਿੰਦੇ ਜੀ ਇਹ ਨਾਲ ਰਲਿਆ ਆ। ਅਸੀਂ ਕਾਹਦੇ ਨਾਲ ਰਲੇ ਆ? ਅੱਜ ਜਦੋਂ ਦੇ ਆਏ ਆ, ਰੋਟੀ ਅਸੀਂ ਇੱਧਰੋਂ ਭਰਾ ਘਰੇ ਖਾ ਰਹੇ, ਸਾਡੇ ਤਾਂ ਰੋਟੀ ਨਹੀਂ ਪੱਕਦੀ, ਹੋਰ ਦੱਸੋ ਤਾਂ ਜੀ। ਫਿਰ ਅਸੀਂ ਕਿੱਥੋਂ, ਜੇ ਅਸੀਂ ਫਰੋਡ ਕੀਤਾ ਹੁੰਦਾ, ਨਾਲ ਰਲੇ ਹੁੰਦੇ ਤੇ ਅਸੀਂ ਘਰ ਬੂਹਾ ਨਾ ਖਰੀਦਦੇ? ਹਾਂ, ਸਾਨੂੰ ਕੋਈ ਪਾਸੇ ਇਨਸਾਫ ਤਾਂ ਮਿਲਦਾ ਨਹੀਂ ਪਿਆ, ਅਸੀਂ ਕੀ ਕਰੀਏ ਦੱਸੋ ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਢੰਗ ਦੀ?
ਜੀ ਕੀਤੀ ਹੈ, ਸੁਖਦੇਵ ਨੂੰ ਕੀਤਾ ਸੀ, ਸੀਤਾ ਨੂੰ ਵੀ ਅੰਦਰ ਕੀਤਾ ਸੀ, ਅਨਮੋਲ ਨੂੰ ਵੀ। ਫਿਰ ਉਹਨਾਂ ਨੇ ਉਹਨਾਂ ਨੂੰ ਛੱਡ ਦਿੱਤਾ ਜੀ, ਦੋ ਜਣਿਆਂ ਨੂੰ ਜੀ। ਹੁਣ ਸਾਨੂੰ ਤਾਂ ਕੋਈ ਇਨਸਾਫ ਮਿਲ ਨਹੀਂ ਰਿਹਾ। ਤੇ ਇਹ ਜੋ ਅੱਜ ਸਾਡੇ ਨਾਲ ਫਰੋਡ ਹੋਇਆ, ਕਿਸੇ ਹੋਰ ਬੰਦੇ ਨਾਲ ਵੀ ਹੋ ਸਕਦਾ। ਅੱਜ ਮੇਰਾ ਜਿੰਦਾ ਜੀ ਪੁੱਤ ਮਾਰਤਾ, ਕਿਸੇ ਹੋਰ ਮਾਂ ਦਾ ਵੀ ਮਾਰ ਸਕਦੇ ਆ ਜੀ।
ਜੀ।
ਹੈਂ, ਦੱਸੋ ਤੁਸੀਂ, ਕੋਈ ਇਨਸਾਫ ਨਹੀਂ। ਸਭ ਨਿਊਜ਼ ਲੈ ਲੈ ਕੇ ਜਾਈ ਜਾਂਦੇ, ਕੋਈ ਸਿਰਾ ਬੰਨਾ ਨਹੀਂ ਗੱਲ ਲੱਗ ਰਹੀ ਜੀ ਸਾਡੀ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਦੱਸੋ ਅਸੀਂ ਗਰੀਬ ਬੰਦੇ ਕਿਹਦਾ ਆਸਰਾ ਲਈਏ ਜੀ? ਹਾਂ।
ਬਾਈ ਵਿਸ਼ਾਲ, ਤੁਹਾਨੂੰ ਹੁਣ ਸਮੱਸਿਆ ਕੀ ਆ ਰਹੀ ਆ? ਕਿਉਂਕਿ ਇੱਕ ਕਾਗਜ਼ਾਂ ਦੇ ਵਿੱਚ ਰਿਕਾਰਡ ਤੁਹਾਡਾ ਬਣ ਗਿਆ ਕਿ ਤੁਸੀਂ ਇਸ ਦੁਨੀਆ ਤੋਂ, ਇਸ ਫਾਨੀ ਸੰਸਾਰ ਨੂੰ ਛੱਡ ਚੁੱਕੇ ਹੋ। ਕੀ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਸਮੱਸਿਆ ਜੇ ਮੈਂ ਕਿਤੇ ਕੰਮ ਤੇ ਲੱਗਦਾ, ਉਹ ਆਧਾਰ ਕਾਰਡ ਮੰਗਦੇ ਨੇ ਤੇ ਆਧਾਰ ਕਾਰਡ ਉੱਥੇ ਮੇਰਾ ਬੰਦ ਆ ਰਿਹਾ, ਤੇ ਸਿਮ ਲੈਣਾ, ਸਿਮ ਤੇ ਵੀ ਸਾਰਾ ਕੁਝ ਹੀ ਬੰਦ ਆ ਰਿਹਾ। ਆਧਾਰ ਕਾਰਡ ਤਾਂ ਜਮਾਂ ਹੀ ਬੰਦ ਹੋ ਗਿਆ ਜੀ। ਤੇ ਵੋਟ ਵੀ ਨਹੀਂ ਮੈਂ ਕਿਤੇ ਪਾ ਸਕਦਾ। ਸਾਰਾ ਕੁਝ ਹੀ ਬੰਦ ਹੋ ਗਿਆ ਡੈਥ ਸਰਟੀਫਿਕੇਟ ਨਾਲ ਹੀ।
ਜੀ।
ਹਾਂਜੀ।
ਬਾਈ, ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ, ਜਿਨ੍ਹਾਂ ਨੂੰ ਛੱਡਿਆ ਆ, ਉਹਨਾਂ ਨੂੰ ਫੜਿਆ ਜਾਵੇ। ਜੇ ਉਹਨਾਂ ਨੂੰ ਜਾ ਕੇ ਕਹਿੰਦੇ ਆ ਬਈ ਇਹਨਾਂ ਨੂੰ ਫੜੋ, ਉਹ ਕਹਿੰਦੇ ਲਿਆਓ ਕੋਈ ਪ੍ਰੂਫ ਦਿਓ। ਬਈ ਇਹਨਾਂ ਨੂੰ ਫੜਨ ਤੇ ਪ੍ਰੂਫ ਦਿਓ, ਤੇ ਪ੍ਰੂਫ ਹੁਣ ਸਾਰੀ ਗੱਲ ਹੀ ਸ਼ੁਰੂ ਇਹਨਾਂ ਤੋਂ ਹੋਈ ਹੈ ਤੇ ਇਹ ਉਹ ਅੱਗੇ ਕਹੀ ਜਾਂਦੇ ਲਿਆਓ ਪ੍ਰੂਫ ਦਿਓ ਸਾਨੂੰ।
ਡਾਕੂਮੈਂਟਸ ਹੀ ਇਹਨਾਂ ਕੋਲ ਹੀ ਹੈ ਜੀ ਸਾਰੇ, ਠੀਕ ਹੈ, ਇਹਨਾਂ ਨੇ ਮੇਥੋਂ ਲਿੱਤੇ ਆ ਤੇ ਇਹਨਾਂ ਨੂੰ ਹੀ ਆਪਾਂ ਫੜਾਂਗੇ ਤੇ ਇਹਨੂੰ ਸਰਕਾਰ ਛੱਡੀ ਜਾਂਦੀ ਤੇ ਫਿਰ ਫਾਇਦਾ ਕੀ ਹੈ ਜੀ? ਦੇਖੋ ਜੀ, ਤੁਸੀਂ ਆਪ ਇਨਸਾਫ ਕਰ ਸਕਦੇ ਹੋ। ਮੇਰੀ ਪੰਜਾਬ ਸਰਕਾਰ ਤੋਂ ਇਹੀ ਬੇਨਤੀ ਹੈ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ।